ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਕਰਤੀ ਜੀ ਵਲੋਗ ਦੀ ਸਟਾਰਟਿੰਗ ਲਗਭਗ ਦੋ ਢਾਈ ਵਜੇ, ਦੋ ਢਾਈ ਦੁਪਹਿਰ ਜੀ ਨੂੰ ਕਰੀਏ ਜੀ। ਚੋਬਰ ਕੰਮ ਲੱਗ ਰਿਹਾ ਤੇ ਦਿਖਾ ਦਈਏ ਬਾਬਿਓ, ਕੱਲ ਵਲੋਗ ਨਹੀਂ ਬਣਿਆ ਯਾਰ, ਕੰਮ ਧੰਦੇ ਤੇ ਉਲਝ ਰਹੇ ਸੀ ਤਾਂ ਕਰਕੇ।
ਗੇਟ ਦਿਖਾ ਦੇ।
ਓਹੋ,
ਤੂੰ ਤਾਂ ਜਾਲੀ ਖਾਏਗਾ ਲੋਕਾਂ ਦਾ।
ਤਾਂ ਕਰਕੇ। ਤੇ ਗੇਟ ਆਪਣੇ ਆ ਗਏ ਸੀ, ਰੈਡੀ ਹੋ ਗਏ ਸੀ। ਕਰੋ ਚੈੱਕ ਬਾਬਿਓ, ਟਰੇਆਂ ਵੀ ਬਣਵਾ ਲਈਆਂ ਸੀ ਤੇ ਗੇਟ ਵੀ ਲਾ ਕੇ ਦਿਖਾ ਦਿਆਂ ਤੁਹਾਨੂੰ।
ਟਰਿਆ।
ਓਕੇ ਰਿਪੋਰਟਾਂ ਕਰਤੀਆਂ ਮਿਸਤਰੀ ਨੇ, ਬਹੁਤ ਸੋਹਣੇ ਬਣਾ ਦਿੱਤੇ ਬਾਬਿਓ। ਇਹ ਲਓ ਜੀ, ਕਰੋ ਚੈੱਕ, ਵਧੀਆ ਕੱਟ ਕੇ ਵਿੱਚੋਂ ਫੱਟੀਆਂ, ਸਰਕਲ ਵਧੀਆ ਪਾਤੇ ਤੇ ਜਾਲੀਆਂ ਲਵਾ ਲੀਆਂ। ਕਰੋ ਚੈੱਕ ਹੁਣ ਖੁੱਡੇ ਦਾ ਵਿਊ।
ਮੈਟ ਫੇਰ ਰਹਿ ਗਏ ਕਰਤੀ ਯਾਰ।
ਲਓ ਜੀ, ਤੇ ਮੈਟ ਵੀ ਲਾਏ ਸੀ ਬਾਬਿਓ ਜਾਲਾ ਚ ਵਿਛਾਉਣ ਵਾਲੇ ਬਾਜ਼ੀਆਂ ਵਾਸਤੇ। ਕਬੂਤਰ ਜਿਹੜੇ ਵੀ ਸਾਹਮਣੇ ਸੀ, ਹੁਣ ਤਾਂ ਸ਼ਾਇਦ ਹੀ ਛੱਡੀ ਜਾਊਗੀ ਬਾਬੇ ਬਾਜੀ। ਸਿੱਧੀ ਜਿਹੀ ਗੱਲ ਹੈ, ਸਾਰੇ ਪੈਸੇ ਲਾਤੇ ਆਪਾਂ ਖੁੱਡਿਆਂ ਤੇ, ਹਜੇ ਆਪਾਂ ਨੂੰ ਪੈਸੇ ਆਉਣ ਨਹੀਂ ਲੱਗੇ ਯੂਟਿਊਬ ਤੋਂ। ਜਦੋਂ ਆਉਣ ਲੱਗ ਗਏ ਉਦੋਂ ਵੱਖਰੀ ਗੱਲ ਹੈ। ਤੇ ਜਿੰਨੇ ਹੈਗੇ ਸੀ ਮੇਰੇ ਕੋਲ ਮੈਂ ਸਾਰੇ ਲਾਤੇ, ਤਾਂ ਕਰਕੇ ਬਾਬੇ ਉਹ ਦੇਖਾਂਗੇ ਬਾਜੀ ਦਾ ਸ਼ਾਇਦ ਹੀ ਜਮਾਂ ਹੀ ਦਸ ਪਰਸੈਂਟ ਤੋਂ ਵੀ ਯਾਰ ਲਾ ਲਓ ਇੱਕ ਪਰਸੈਂਟ ਚਾਂਸ ਆ ਬਾਜੀ ਦੇ। ਤੇ ਟਰੇਆਂ ਵੀ ਬਣਵਾ ਲਈਆਂ ਸੀ। ਲਓ ਜੀ, ਤੇ ਮੈਂ ਫੱਟੀ ਜਿਹੀ ਬਚੀ ਸੀ ਯਾਰ, ਮੈਂ ਕਿਹਾ ਬਾਈ ਟਰੇ ਹੀ ਬਣਾ ਦਈਏ ਇਹਦੀ। ਤੇ ਹੈਵੀ ਬਹੁਤ ਹੈ ਜਿਹੜੀ ਗੱਲ ਹੈ, ਕਿਉਂਕਿ ਲੱਕੜ ਭਾਰੀ ਸੀ ਤਾਂ ਕਰਕੇ ਤਾਂ ਕਰਕੇ ਭਾਰੀ ਹੈ, ਹੋਰ ਕੋਈ ਦਿੱਕਤ ਨਹੀਂ। ਉਹ ਸੈੱਟ ਹੈ ਕੰਮ, ਵਧੀਆ ਬਣਾਤੀਆਂ। ਤੇ ਕਿੰਨ ਡੇਢ ਡੇਢ ਕੁ ਫੁੱਟ ਹੋਣੀ ਹੈ, ਫੁੱਟ ਤੋਂ ਥੋੜੀ ਜਿਹੀ ਵੱਧ ਹੈ। ਤੇ ਆ ਬਸ ਅੱਜ ਅੱਜ ਹੀ ਛੱਡ ਦਾਂਗੇ ਬਾਬੇ ਕਬੂਤਰ, ਵੱਡੇ ਖੁੱਡਿਆਂ 'ਚ ਛੱਡ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਅਈ ਚਿੜੀਆਂ ਚੱਕੀ ਓਏ।
ਸਾਰਾ ਕੰਮ ਓਕੇ ਰਿਪੋਰਟ ਹੈ ਆਪਣੀ। ਜਾਲੀਆਂ ਜੁਲੀਆਂ ਲਾਤੀਆਂ ਤੇ ਅੰਦਰ ਵੀ ਜਾਲੀ ਲਾਤੀ ਸੀ, ਰਾਤ ਹੀ ਲਾਤੀ ਸੀ ਉਹ ਤਾਂ, ਉਹ ਵੀ ਦਿਖਾ ਦਿੰਨੇ ਆ, ਰਾਤ ਹੀ ਲਾਤੀ ਸੀ। ਤੇ ਗੇਟਾਂ ਦਾ ਸਿਰਾ ਲਾਤਾ, ਬਾਕੀ ਇਹਦੇ ਉੱਤੇ ਉਹ ਭਰਨਾ ਪਊਗਾ ਜਿਵੇਂ ਇਹ ਚੀਜ਼ਾਂ ਉਰੇ ਪਟੀਨ ਪਟੂਨ ਕਹਿੰਦਾ ਸੀ ਮਿਸਤਰੀ, ਕਹਿੰਦਾ ਪਟੀਨ ਲਿਆ ਦੀ, ਫੈਵੀਕੋਲ ਚ ਮਿਕਸ ਕਰਕੇ ਭਰਦੀ ਤੇ ਲੱਕੜ ਖਰਾਬ ਨਹੀਂ ਹੋਣੀ। ਤੇ ਉਹ ਤਾਂ ਜ਼ਰੂਰੀ ਹੈ, ਉਹ ਤਾਂ ਲੈ ਕੇ ਆਣੀ ਪੈਣਗੀਆਂ ਹੀ। ਤੇ ਆਹ ਮਿਸਤਰੀ ਤੋਂ ਲਵਾ ਲਏ ਸੀ ਬਾਂਸ ਵਾਸਤੇ। ਲਓ ਜੀ, ਮੈਂ ਕਿਹਾ ਲਾਈ ਦੇ, ਫਿਰ ਅਸੀਂ ਉਹੀ ਕਰਾਂਗੇ, ਕੰਧ ਖਰਾਬ ਕਰਦੇ ਕੀ ਫਾਇਦਾ। ਸ਼ੈੱਡ ਦਾ ਵੀ ਕੰਮ ਕਰਤਾ, ਤਰੇੜ ਜੀ ਆ ਗਈ, ਚਲੋ ਕੋਈ ਦਿੱਕਤ ਨਹੀਂ ਆਇਆ। ਤਾਂ ਇੱਧਰ ਤਾਂ ਪਾਣੀ ਆਣਾ ਵੀ ਨਹੀਂ ਬਾਬੇ, ਕਿਉਂਕਿ ਉੱਤੇ ਆਪਣੇ ਉਹ ਉਹ ਹੈ ਨਾ ਛੱਤ ਬਾਹਰ ਕੱਢਿਆ ਹੋਇਆ, ਤਾਂ ਕਰਕੇ ਦਿਖਾਊਂਗਾ ਤੁਹਾਨੂੰ। ਤੇ ਬਾਕੀ ਆ ਆ ਵੀ ਜਾਲੀ ਲਾਤੀ ਸੀ, ਕਰੋ ਚੈੱਕ। ਵੈਸੇ ਇਹਦਾ ਕੋਈ ਡਰ ਨਹੀਂ ਯਾਰ, ਕੱਚੀ ਪੱਕੀ ਕਿਵੇਂ ਵੀ ਲੱਗੀ ਐ। ਉਹ ਤਾਂ ਕਿੱਲ ਬਹੁਤ ਠੁੱਕਿਆ, ਦੇਖੋ ਤੇ ਕੋਈ ਡਰ ਵੀ ਨਹੀਂ ਆਉਂਦਾ ਕਿਉਂਕਿ ਇਹ ਵਿੱਚ ਹੈ ਬਾਬਿਓ, ਬਿੱਲੀ ਉਰੋਂ ਕਿੱਥੋਂ ਆਊਗੀ? ਜੇ ਇੱਕ ਖੁੱਡੇ 'ਚ ਵੜ ਗਈ ਫੇਰ ਤਾਂ ਚੱਲ ਕੁਛ ਕਹਿ ਨਹੀਂ ਸਕਦੇ, ਉਹ ਨਹੀਂ ਕੁਛ ਹੁੰਦਾ ਸੀ। ਓਕੇ ਰਿਪੋਰਟ ਹੈ, ਕਰੋ ਚੈੱਕ। ਫਾਲਤੂ ਹੀ ਲਾਤੀ, ਐਨੀ ਵੀ ਇੱਧਰੋਂ ਬਾਹਰ ਕੱਢਤੀ ਤੇ ਇੱਧਰੋਂ ਵੀ ਐਨੀ ਬਾਹਰ ਕੱਢ, ਫਾਲਤੂ ਲਿਆ ਸੀ ਮੈਂ ਕਿਹਾ ਫਾਲਤੂ ਫਾਲਤੂ ਲਾ ਦੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆ ਆ ਕਿੱਲਾ ਹੋਰ ਮੰਗਾ ਲਾਂਗੇ, ਖਤਮ ਹੋ ਗਈ ਸੀ ਰਾਤ, ਹੋਰ ਠੋਕ ਦਾਂਗੇ ਜਿੱਥੇ ਜਿੱਥੇ ਜਗ੍ਹਾ ਰਹਿ ਗਈ, ਜਿਵੇਂ ਉਰੇ ਰਹਿ ਗਈ ਜਗ੍ਹਾ, ਠੀਕ ਹੈ ਕਿ ਨਹੀਂ? ਤੇ ਉਰੇ ਵੀ ਲਾ ਹੀ ਦੇਵਾਂਗੇ ਬਾਬੇ। ਇਹ ਵਾਲੀ ਕਿੱਲਾ ਇਹ ਮੈਨੂੰ ਕਾਮਯਾਬ ਲੱਗਦੀਆਂ। ਤੇ ਮਿਸਤਰੀ ਦੀ ਬਸ ਮੈਨੂੰ ਇੱਕ ਗੱਲ ਉਹ ਲੱਗੀ, ਇਹ ਕਿੱਲਾ ਲਾਈਆਂ ਜਿਹੜੀਆਂ ਪੱਟੀਆਂ ਨਾ ਜਾਣ ਜਾਲੀ ਤੋਂ, ਆਪਾਂ ਇਹ ਵਾਲੀ ਲਾ ਦਾਂਗੇ, ਆਰੀ ਟੋਪੀ ਵਾਲੀ ਕਿੱਲਾ ਇਹ ਲਾ ਦਾਂਗੇ, ਆ ਗੇਟ ਤੇ ਲਾ ਦਾਂਗੇ।
ਠੀਕ ਹੈ, ਕਹਿ ਨੂੰ ਕੀ ਟੋਪੀ ਲਾਏਗਾ ਤੂੰ? ਉਹ ਹਿਲਾ ਦੇਗਾ, ਮੈਨੂੰ ਪਤਾ ਹੈ।
ਹਿਲਾ ਦੇਗਾ ਕੀ ਹਿਲਾ ਦੇਗਾ?
ਮਿਸਤਰੀ ਕੱਚੀ ਹੈ।
ਨਹੀਂ ਨਹੀਂ, ਜਦ ਲੱਗੀਆਂ ਉਦੋਂ ਦੇਖੀ। ਤੇ ਸ਼ਾਮ ਜੀ ਨੂੰ ਦੇਖਾਂਗੇ ਬਾਬੇ, ਹਜੇ ਤਾਂ ਥੱਕ ਰਿਹਾ ਮੈਂ। ਥੱਕ ਕਿਉਂ ਰਿਹਾ ਯਾਰ ਬਾਬੇ? ਉਹ ਯਾਰ ਦੋਸਤ ਲੈ ਗਏ ਸੀ ਖੇਲਣ, ਖੇਲਣ ਲੈ ਗਏ ਸੀ ਬੜੇ ਸਕੂਲ ਬੈਟ ਬਾਲ, ਤਾਂ ਕਰਕੇ ਵਿਆਹ ਤੇ ਆ ਗਏ।
ਸੀ ਵਿਆਹ ਤੇ ਆ ਕੇ ਆਇਆ।
ਕਰੋ ਚੈੱਕ, ਤਾਜ਼ਾ ਪੈਂਟ ਸ਼ਰਟ ਪਾਈ ਖੜੇ ਆ ਮੁੰਡੇ, ਤੇ ਆਪਣਾ ਤੁਹਾਨੂੰ ਪਤਾ ਹੀ ਕੀ ਹਾਲ ਹੈ, ਹੈ ਕਿ ਨਹੀਂ? ਤੇ ਚਲੋ ਬਾਬਿਓ ਕੋਈ ਨਾ, ਕੀ ਬਣਦਾ, ਥੱਲੇ ਹੀ ਮਾਰੀ ਜਾਂਦੇ ਦੂਏ।
ਓਏ ਐਂ ਸਹੀ ਹੈ ਓਏ, ਉਹ ਫੱਟੇ ਤੇ ਰੱਖ ਕੇ ਕੱਟ ਕੱਟਦੀ ਰਹਿਣੀ।
ਲੋ ਜੀ ਮਿੱਤਰੋ, ਵੜਤੇ ਹੀ ਚੋਬਰ ਨੇ ਪੀਸ ਆਪਣੀ ਤਾਂ ਹੋ ਰਹੀ ਹੈ ਬਸ ਬਸ, ਕਿਉਂ ਝੂਠ ਮਾਰੀਏ। ਤੇ ਚੋਬਰ ਲਾ ਕੇ ਪੌੜੀ ਉੱਤੋਂ ਤਾਰਾਂ ਪਈਆਂ, ਤਾਰਾਂ ਚੱਕ ਕੇ ਲਿਆਈ ਜਾਂਦਾ, ਫੇਰ ਤਾਰਾਂ ਨਾਲ ਬੰਨਾਂਗੇ, ਦਿਖਾਵਾਂਗੇ ਵੀ ਕਿਵੇਂ ਬੰਨਾਂਗੇ। ਤੇ ਚੋਬਰ ਨੂੰ ਲੈ ਕੇ ਆਉਣ ਤੋਂ ਫਿਰ ਦਿਖਾਉਂਦੇ ਆ। ਲੋ ਜੀ, ਜਾਲੀਆਂ ਜੂਲੀਆਂ ਚੱਕ ਲਿਆ, ਤਾਰਾਂ ਤੂਰਾਂ ਚੱਕ ਲਿਆ, ਆਪਣੀ ਹੋ ਰਹੀ ਹੈ ਬਸ ਬਸ। ਤੇ ਇੱਕ ਵਲੌਗ ਨੇ ਦਿਮਾਗ ਖਰਾਬ ਕਰਿਆ ਪਿਆ ਯਾਰ, ਵਲੌਗ ਹੀ ਨਹੀਂ ਪਈ ਜਾਂਦਾ, ਕੱਲ੍ਹ ਦਾ ਲਾ ਰੱਖਿਆ ਅਪਲੋਡ ਤੇ, ਬਸ ਪੁੱਛੋ ਨਾ ਯਾਰ, ਕੰਮ ਆਊਟ ਹੋਈ ਜਾਂਦਾ। ਕੀ ਕਰੀਏ ਕੀ ਕਰੀਏ ਕੀ ਕਰੀਏ ਚੋਬਰਾ। ਚਲ ਦੇਖਦੇ ਆ ਬਾਬੇ, ਤਾਰਾ ਤੂਰਾ ਕਰੀ ਜਾਂਦਾ ਹਜੇ ਪੀਸ। ਮੈਂ ਕਿਹਾ ਚਲੋ ਖੜਾ ਤਾਂ ਹੋਣਾ ਹੀ ਪਊਗਾ ਹੁਣ, ਆਪਾਂ ਨੂੰ ਖੜਾ ਹੋਣਾ ਪਊਗਾ। ਤੇ ਜਾਲੀਆਂ ਜੂਲੀਆਂ ਲਾਉਂਦੇ ਹਾਂ, ਲਾ ਲੂ ਕੇ ਫੇਰ ਹੀ ਮਿਲਦੇ ਆ ਆਪਾਂ, ਹੈ ਕਿ ਨਹੀਂ? ਤੂੰ ਰਹਿਣ, ਮੈਨੂੰ ਪਤਾ ਅੱਜ ਸੋਹਣਾ ਬਣ ਕੇ ਆਣਾ ਵਾ ਕਰੀ ਜਾਂਦਾ।
ਸੋਹਣੇ ਨੂੰ ਕੀ ਮੈਂ ਜਦ ਮੱਥਾ।
ਆ ਗਈ ਖੁੱਡਿਆਂ 'ਚ ਤੇ ਜਾਲੀ ਥੋੜੀ ਜੀ ਰਹਿ ਗਈ ਵੱਡੀ ਬਾਬਿਓ, ਚੋਬਰ ਨੂੰ ਫੜਾ ਤੀ, ਮੈਂ ਕਿਹਾ ਛੋਟੀ ਕਰ। ਤੇ ਇੰਨੀ ਤਾਰਾਂ ਵੀ ਛੋਟੀਆਂ ਵੜਤੀਆਂ ਹੁਣ ਯਾਰ, ਤੇ ਤਾਰਾਂ ਮੈਂ ਵੱਢਦਾ, ਛੋਟੀਆਂ ਵੱਢਤੀਆਂ, ਕੀ ਫਾਇਦਾ ਹੈ ਤਾਰ ਦਾ। ਤੇ ਆ ਮੈਨੂੰ ਵੱਢਣੀਆਂ ਪੈਣਗੀਆਂ। ਆਇਆ ਪੁੱਤ, ਡਰ ਲੱਗੀ ਪਈ ਹੈ ਇਹਦੀ। ਤੇ ਮੈਂ ਬਾਬੇ ਵੱਢ ਲਾ ਅੱਜ, ਸੱਚੀ ਓਟ ਹੋਈ ਜਾਂਦਾ ਕੰਮ, ਸੌਂਹ ਲੱਗੇ, ਬੁਰੇ ਹਾਲ ਯਾਰ, ਥੱਕ ਰਿਹਾ ਯਾਰ ਅੱਜ ਤਾਂ ਯਾਰ, ਪਤਾ ਨੀ ਕੀ ਹੋ ਰਿਹਾ। ਚਲੋ ਵੱਢ ਲਾ ਬਾਬੇ ਯਾਰ ਮੈਂ ਇੱਕ ਵਾਰੀ।
ਉਹ ਜੀ ਮਿੱਤਰੋ, ਲਾਤੀਆਂ ਜੀ ਜਾਲੀਆਂ, ਇੱਕ ਹੀ ਲਾਈ ਆ ਬਾਬੇ ਹਜੇ, ਤੁਹਾਨੂੰ ਦੱਸਿਆ ਤਾਂ ਡੋਣ ਹੈ ਕੰਮ ਅੱਜ, ਇੱਕੋ ਹੀ ਲਾਈ ਹੈ ਤੇ ਇੱਕ ਸਾਈਜ਼ ਪੂਰਾ ਉਹ ਕਰੀ ਜਾਂਦਾ, ਪਰਫੈਕਟ ਸਾਈਜ਼ ਕਰੀ ਜਾਂਦਾ ਮਤਲਬ।
ਨਿੰਬੂ ਪਾਣੀ ਪੀਂਦੇ ਆ, ਨਿੰਬੂ ਪਾਣੀ ਪੀਂਦੇ ਆ, ਨਿੰਬੂ ਪਾਣੀ, ਨਿੰਬੂ ਪਾਣੀ,
ਇੱਕ ਲਾਤੀ। ਨਿੰਬੂ ਪਾਣੀ ਨਾਲ ਕੀ ਹੋਊਗਾ?
ਨਿੰਬੂ ਪਾਣੀ, ਨਿੰਬੂ ਪਾਣੀ,
ਤੇ ਐਂ ਕਰਨਾ ਪਊਗਾ ਬਾਬਿਓ,
ਨਿੰਬੂ ਪਾਣੀ,
ਅੱਜ ਵਾਲਾ ਵਲੋਗ ਤੇ ਕੱਲ ਵਾਲਾ ਵਲੋਗ ਕਰਨਾ ਪਊਗਾ ਇਕੱਠਾ ਜੀ, ਮਤਲਬ ਕੱਲ ਜਿਹੜਾ ਬਣਾਵਾਂਗੇ ਉਹ ਵਾਲਾ। ਅੱਜ ਥੋੜਾ ਜਿਹਾ ਹੀ ਬਣੂਗਾ ਵਲੋਗ, ਮੈਨੂੰ ਪਤਾ ਹੀ ਹੈ, ਪੰਜ ਪੰਜ ਤੋਂ ਲਾ ਲਓ ਅੱਠ ਮਿੰਟ ਦਸ ਮਿੰਟ ਦਾ ਲਾ ਲਓ, ਚਲੋ ਦਸ ਮਿੰਟ ਵਾਲਾ ਗੱਲ ਐਡ ਕਰਕੇ
ਨਿੰਬੂ ਪਾਣੀ। ਕਿਉਂ ਦਸ ਮਿੰਟ ਦਾ ਬਣ ਜੂਗਾ ਪਾਗਲ, ਇਹ ਬਹੁਤ ਹੈ। ਨਿੰਬੂ ਪਾਣੀ, ਨਿੰਬੂ ਪਾਣੀ।
ਸਿਰਾ ਲਾ ਦਾਂਗੇ। ਉਹ ਜੀ ਮਿੱਤਰੋ, ਔਖੀਆਂ ਸੌਖੀਆਂ ਕਸਤੀਆਂ ਤਾਰਾ ਹਿੰਮਤ ਜੀ ਮਾਰ ਕੇ। ਲਓ ਜੀ, ਦਿਖਦੀਆਂ ਨਹੀਂ ਇਹ ਆ ਦਿਖਣੀਆਂ, ਦੇਖੋ।
ਆਹ ਕੀ ਸਿਸਟਮ ਹੈ ਸਾਥੀ ਕੋਈ
ਲਓ ਜੀ, ਨਾ ਗਲਤ ਕੰਮ ਨਾ ਕਰ। ਤੇ ਚੋਬਰਾਂ ਨੂੰ ਫਾਲਤੂ ਫਾਲਤੂ ਚ ਤਾਰਾਂ ਹੈਗੀਆਂ, ਜਿਵੇਂ ਆ ਜਿਵੇਂ ਫਾਲਤੂ ਹੈ ਇਹ ਇਹ ਕਹਿੰਦੇ ਚੋਬਰ ਵੱਢ ਦੂਗਾ ਜਾਂ ਵੀ ਚੋਬਰਾ ਵੱਢ ਦੇ, ਮੇਰੀ ਇੰਨੀ ਹੈ ਨਹੀਂ ਹਿੰਮਤ, ਨੂੰ ਪਤਾ ਅੱਜ।
ਆ ਕੀ ਜਮਾ ਬਾਉਂਸ ਹੁੰਦਾ ਕੰਮ ਕਰਤੀ ਗਾ। ਕਬੂਤਰ ਲਿਆ ਦੂੰਗਾ ਤੇਰੇ
ਕਬੂਤਰ ਤਾਂ ਲਿਆਵਾਂਗੇ ਮੱਥਾ ਮੁੱਥਾ ਟੇਕ ਕੇ ਸਿਸਟਮ ਕਰਕੇ।
ਪੈਰੀ ਹੱਥ ਲਾ ਲੱਡੂ ਦਾ ਡੱਬਾ ਲਿਆਵਾਂਗੇ,
ਹਾਂ, ਲੱਡੂ ਲੱਡੂ ਬਣਾ ਕੇ ਬਾਬੇ ਬੂਬੇ ਤੇ ਆ ਕੇ ਸਾਰੇ ਫੇਰ ਹੀ ਬਣੂਗੀ ਗੱਲ।
ਲੱਡੂ ਦੂਜੇ ਮੋਤੀ ਚੂਰ ਵਾਲੇ।
ਮੋਤੀ ਚੂਰ ਲਿਆਵਾਂਗੇ ਜੀ ਮਿੱਤਰੋ।
ਲੈ ਫਿਰ ਮੇਰਾ ਰੋਹ ਪੈਣ ਦੇ ਫਿਰ
ਬਾਂਸ ਬੂਸ ਲਾਤੇ ਜੀ, ਇੱਕ ਇੱਕ ਲਾਏ ਇੱਕ ਵਾਰੀ ਤਾਂ ਯਾਰ ਸੈਟਿੰਗ ਨਹੀਂ ਹੋਈ ਸੀ ਤਾਂ ਕਰਕੇ ਇੱਕ ਵਾਰੀ ਕਬੂਤਰ ਛੱਡਦੇ ਕਰਦੀ ਯਾਰ, ਐਂ ਤਾਂ ਐਂ ਤਾਂ ਬਾਹਰੋਂ ਖਿੱਚਾਂਗੇ, ਬਾਹਰੋਂ ਖਿੱਚਾਂਗੇ।
ਮੇਰੀ ਫੋਟੋ ਕਿੱਥੇ
ਤੇ ਵੈਦਰ ਵੀ ਇੱਕ ਲਾਤਾ ਤੇ ਰੰਗ ਰੂੰਗ ਕਰਾਂਗੇ, ਠਹਿਰ ਕੇ ਕਰਾਂਗੇ, ਇੱਕ ਵਾਰੀ ਕਬੂਤਰ ਛੱਡਦੇ ਕਰਦੀ ਐ ਤਾਂ ਕਰਕੇ।
ਕਰਤੇ ਕਬੂਤਰ ਛੱਡ ਦੇਣਾ
ਆ ਵਿਊ ਹੈ, ਬਾਕੀ ਕਰੋ ਚੈੱਕ ਖੁੱਡਿਆਂ ਦਾ, ਓਕੇ ਰਿਪੋਰਟ ਹੈ। ਲੋ ਜੀ ਮਿੱਤਰੋ, ਪਾਣੀ ਪੂਣੀ ਮਾਰਤਾ ਥੋੜਾ ਥੋੜਾ ਇੱਕ ਵਾਰੀ, ਗੇਟਾਂ ਕਰਕੇ ਨਹੀਂ ਮਾਰਿਆ ਬਾਬੇ, ਉਹ ਲਾਤੀ ਨਾ ਇਹਦੇ ਉੱਤੇ ਪਹਿਲਾਂ, ਕੀ ਨਾਮ ਸੀ, ਪਟੀਨ ਪਟੀਨ ਪਟੂਨ, ਪਤਾ ਨਹੀਂ ਪਟੀਨ ਹੀ ਹੈ, ਉਹ ਲਾ ਕੇ ਫਿਰ ਕੋਈ ਡਰ ਨਹੀਂ।
ਪਾਰਟੀ
ਵੈਸੇ ਉਹ ਵੀ ਕੋਈ ਡਰ ਨਹੀਂ ਆ ਰਹੇ, ਖੁੱਡੇ ਆਪਣੇ ਬਾਹਰ ਹੀ ਪਏ ਰਿਹਾ ਕਰਦੇ ਆ ਲੱਕੜ ਵਾਲੇ ਆ ਪਏ ਉਹ ਪਿਆ। ਤੇ ਬਾਬੇ ਉਹ ਆ ਗਈ ਉਹ ਘੜੀ ਜਿਹਦਾ ਬੇਸਬਰਾਂ ਤੋਂ ਇੰਤਜ਼ਾਰ ਸੀਗਾ ਚੋਬਰ ਨੂੰ, ਹੈ ਕਿ ਨਹੀਂ ਚੋਬਰਾ? ਚੋਬਰ ਦਾ ਹੀ ਪੈਂਟ ਸ਼ਰਟ ਕਹਿੰਦਾ ਰੀਲ ਕੱਢਦੀ, ਕਹਿੰਦਾ ਇਸ ਤੋਂ ਖੁੱਡੇ ਨਵਿਆਂ ਦੀ। ਮੈਂ ਕਿਹਾ ਚੱਲ ਠੀਕ ਹੈ ਜੀ। ਤੇ ਪਾਲੀਆਂ ਬਾਬੇ ਕਬੂਤਰ ਕਬਾਤਰ ਜਾਲ ਜੂਲ ਚ ਕਰਦੇ ਸੈਟਿੰਗ ਵੈਟਿੰਗ, ਕਮਰਾ ਵੀ ਧੋਣਾ ਪਊਗਾ ਫਿਰ ਬਾਥਰੂਮ ਵੀ।
ਕਬੂਤਰੀਆਂ ਛੱਡ ਦੇ ਵੈਸੇ
ਕਬੂਤਰੀਆਂ ਪਾਲੀਆਂ ਇੱਕ ਵਾਰੀ ਛੱਡ ਦਾਂਗੇ, ਉਹ ਦਿਖਾਵਾਂਗੇ ਜੀ। ਬਾਬਿਓ ਚੱਕ ਲਿਆ ਤੇ ਇੱਕ ਕਬੂਤਰੀ ਪਹਿਲਾਂ ਛੱਡਤੀ ਸੀ ਆਪਣੀ ਵੱਡੀ ਕਬੂਤਰੀ, ਦਿਖਾ ਦੀ ਤੁਹਾਨੂੰ ਲੱਕਵੇ ਵਾਲੀ। ਮੈਂ ਕਿਹਾ ਇਹ ਤੰਗ ਹੋਈ ਜਾਂਦੀ ਸੀ ਜਾਲ, ਤੁਹਾਨੂੰ ਪਤਾ ਹੀ ਹੈ। ਲੈ ਫਿਰ ਛੱਡ ਦੇ, ਮੱਥਾ ਮੁੱਥਾ ਬਾਬੇ ਦੇ ਨਾਮ ਤੇ ਹਾਲਾ
ਬਾਬੇ ਦਾ ਨਾਮ ਤੇ ਵਾਲਿਆ ਵੈਸਾ ਬਾਬਾ ਅੰਦਰ ਆਪਣੇ।
ਅੰਦਰ ਆ।
ਚਲੋ ਬੇਟਾ
ਚਲੋ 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 ਪੁੱਤ ਓਏ, ਚੱਲ ਜਾਣਗੇ ਜਾਣਗੇ, ਇੱਕ ਇੱਕ ਸਾਰੇ ਜਾਣਗੇ। ਲਓ ਜੀ, ਹੁਣ ਆਜ਼ਾਦ ਹੋਏ ਜੀ, ਕਿੰਨੇ ਕੁ ਦਿਨਾਂ ਬਾਅਦ ਹੋ ਗਿਆ ਨੂੰ ਬਾਬਾ, ਚਾਰ ਪੰਜ ਦਿਨ।
ਖੁਸ਼ ਹੋ ਗਏ ਓਏ।
ਚਲੋ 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 ਪੁੱਤ ਓਏ, ਚਲੋ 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 ਚਲੋ, ਖੋਲਦੇ ਖੋਲਦੇ ਆਪੇ ਜਾਊਗੀ।
ਚੱਲ ਸ਼ਾਖ ਹੀ ਆ ਪੂੰਛ ਪੱਟ ਤੀ ਇਹਦੀ। ਵਗ ਜਾ।
ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ ਜੀ।
ਉਹਦਾ ਪੈਂਤੀ ਦੀ
ਬਾਬਿਓ ਦੂਜਾ ਜਾਲ ਵੀ ਕਰ ਲਿਆ। ਬਸ ਇਹੀ ਕਬੂਤਰੀਆਂ ਸੀ, ਕਿੰਨੀਆਂ ਗਿਣੀਆਂ ਵੀ ਨਹੀਂ, ਕਿੰਨੀਆਂ ਕਿ ਸੀ ਬਾਰਾਂ, ਪਤਾ ਨਹੀਂ ਪਹਿਲਾਂ ਗਿਣੀਆਂ ਸੀ।
ਪੰਦਰਾਂ ਕਰੇ।
ਲਓ ਜੀ, ਤੇ ਭੁੱਖ ਵੀ ਲੱਗੀ ਜਾਂਦੀ ਇਹਨਾਂ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ। ਚਲੋ ਚਲੋ ਚਲੋ, ਜਿਵੇਂ ਕਿਵੇਂ ਜਾਂਦੀਆਂ ਮੈਨੂੰ ਤਾਂ ਸੀ ਨਿਕਲ ਗਈ ਬਾਹਰ ਹੋਏ।
ਇਹ ਨਿਕਲ, ਇਹ ਨਾ ਨਿਕਲ ਜੇ। ਆ ਬਿੱਠ ਕੇ ਮਾਰੀ ਹੈ ਕਿਸ ਮਿੰਟ ਹੈ।
ਲਓ ਜੀ, ਹੈਂ ਇਹਦਾ ਉਹ ਹੈ ਨਿਸ਼ਾਨ ਪਹਿਲਾਂ ਦਾ ਹੀ ਪਿਆ ਇਹਦਾ। ਲਓ ਜੀ, ਕਿਵੇਂ ਖੁਸ਼ ਖੁਸ਼ ਹੁੰਦੀਆਂ ਹੁਣੀ ਧਰਦੀਆਂ ਹਨਾ ਦਾਣੇ, ਤੇ ਕਬੂਤਰ ਵੀ ਛੱਡ ਹੀ ਦਿੰਨੇ ਆਇਆ ਫਿਰ ਦਾਣੇ ਧਰ ਦਾਂਗੇ ਪਹਿਲਾਂ ਕਬੂਤਰ ਓਕੇ ਰਿਪੋਰਟਾ ਕਰਕੇ ਦੇ।
ਭੁੱਖੇ ਨੇ, ਧਰ ਦਾਣੇ ਧਰ ਦੇ। ਪਹਿਲਾਂ ਦਾਣੇ ਧਰ ਇਧਰ।
ਬਿਓ ਕਬੂਤਰ ਵੀ ਛੱਡਤੇ ਜੀ, ਸਾਰੇ ਛੱਡਤੇ ਤੇ ਬੱਚੇ ਆ ਜਾ ਚੱਕ ਲਿਆ ਉਹ ਕਬੂਤਰੀ ਵਾਲੇ ਉੱਥੇ ਧਰਦੀ। ਤੇ ਦਾਣੇ ਦੂਣੇ ਰੈਡੀ ਕਰ ਹੀ ਦਿੰਦੇ ਆ, ਲਾਈਟ ਲੂਟ ਹੈ ਨਹੀਂ ਖੁੱਡਿਆਂ 'ਚ, ਤਾਂ ਕਰਕੇ ਦੇਣੇ ਦੇਣੇ ਹੀ ਰੱਖਣੇ ਪੈਣਗੇ। ਤਾਂ ਕਬੂਤਰੀਆਂ 'ਚ ਧਰ ਦਿੱਤੇ, ਮੈਂ ਦਾਣੇ ਰੈਡੀ ਕਰ ਲਾਂ। ਉਹ ਜੀ ਮਿੱਤਰੋ, ਦਾਣੇ ਵੀ ਰੱਖ ਦਈਏ। ਇੱਕ ਖੁੱਡੇ 'ਚ ਪੁਰਾਣੀ ਟਰੇ ਧਰਤੀ ਸੀ ਤੇ ਨਵੀਂ ਇੱਧਰ ਧਰ ਦਿੰਨੇ ਕਬੂਤਰ ਵਾਲੇ 'ਚ। ਨਵੀਂ ਟਰੇ ਬਾਬਿਓ, ਇਹਦੀ ਬਚੇ ਸੀ ਕੋਈ ਫੱਟੇ ਜੇ, ਤੁਹਾਨੂੰ ਦੱਸਿਆ ਸੀ ਪਹਿਲਾਂ ਵੀ। ਤੇ ਲੋ ਜੀ, ਇੱਕ ਨਵੀਂ ਟਰੇ ਲਾਤੀ, ਇੱਕ ਪੁਰਾਣੀ। ਆਇਓ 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 ਪੁੱਤੋ, ਆਇਓ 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 ਆਇਓ। ਤੇ ਚੋਬਰ ਸਾਫ਼ ਕਰੀ ਜਾਂਦੇ ਪੀਪੀਆਂ। ਤੇ ਬਸ ਫੋਨ ਆ ਗਿਆ, ਕੰਮ ਜਾ ਕੇ ਆਣਾ ਯਾਰ। ਦਾਣੇ ਧਰਤੇ, ਪੁਰਾਣੀ ਉਰੇ ਧਰਤੀ ਸੀ। ਤੇ ਬਾਕੀ ਇਹ ਵਿਊ ਹੈ, ਕਰੋ ਚੈੱਕ। ਤੇ ਬੰਦ ਕਰਕੇ ਵੀ ਦਿਖਾ ਦੀ ਕੀ ਵਿਊ ਹੈ। ਲਓ ਜੀ, ਲਓ ਜੀ, ਲਓ ਜੀ, ਕਰੋ ਚੈੱਕ। ਲਓ ਜੀ, ਕਰਤੇ ਜੀ ਲੋਕ ਚੋਬਰ ਨੇ ਖੁੱਡੇ। ਚਾਹੀਦਾ ਛੋਟੇ ਤਾਲੇ ਨੇ, ਵੱਡੇ ਲਿਆਵਾਂਗੇ ਤੇ ਮਿਲਦੇ ਆ ਸਵੇਰੇ ਵਾਲੇ ਵਲੋਗ 'ਚ। ਸਵੇਰੇ ਇਹਦਾ ਇਕੱਠਾ ਹੀ ਕਰ ਦਾਂਗੇ। ਤੇ ਕਰਦੇ ਸਤਿ ਸ੍ਰੀ ਅਕਾਲ ਜੀ। ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੈ, ਕਬੂਤਰ ਕਬਾਤਰ ਸੈੱਟ ਹੈ। ਲੋ ਜੀ, ਪਹੁੰਚ ਗਏ ਆਪਣੇ ਸੈਟਅਪ ਤੇ, ਨਵੇਂ ਸੈਟਅਪ ਤੇ। ਇੱਕ ਰਾਤ ਹੋ ਗਈ ਜੀ ਆਪਣੇ ਸੈਟਅਪ ਨੂੰ। ਤੇ ਚੋਬਰ ਵੀ ਆਇਆ ਆ ਗਿਆ ਟਾਈਮ ਨਾਲ ਹੀ, ਇਕੱਠੇ ਆਏ ਸੀ ਉੱਤੇ। ਤੇ ਬਸ ਖੋਲਦੇ ਆ ਤਾਲੇ ਤੁਲੇ ਤੇ ਜਾਲ ਚ ਪਾਉਂਦੇ ਆ ਜਿਹੜੇ ਬਾਜੀ ਵਾਸਤੇ ਤਿਆਰ ਕਰਨੇ ਆ। ਉਹ ਕੀ ਕੋਈ ਪਤਾ ਨਹੀਂ ਕਿ ਕਈ ਵਾਰ ਕੀ ਪਤਾ ਛੱਡਦੀ ਆ ਬਾਜੀ। ਉਹ ਤਿਆਰੀ ਤਾਂ ਹੋਣੀ ਚਾਹੀਦੀ ਹੈ ਯਾਰ, ਪਤਾ ਲੱਗ ਜੂ ਵੀ ਕਿੰਨੇ ਕੁ ਉੱਡਦੇ ਕਿੰਨੇ ਕੁ ਨਹੀਂ ਗਰਮੀਆਂ 'ਚ। ਉਸ ਹਿਸਾਬ ਨਾਲ ਫਿਰ ਅਗਲੇ ਸੀਜ਼ਨ ਵੀ ਬੱਚੇ ਕਢਾਣੇ ਆ, ਤਾਂ ਕਰਕੇ ਬਾਬਿਓ ਕਬੂਤਰ ਤਾਂ ਕੱਢਾਂਗੇ, ਬਾਜੀਆਂ ਦਾ ਫਾਈਨਲ ਨਹੀਂ ਹੈਗਾ ਇੱਕ ਵਾਰੀ। ਚਲੋ ਬਾਬਿਓ, ਫਿਰ ਖੋਲਦੇ ਆ ਇੱਕ ਵਾਰੀ ਤਾਲੇ, ਫਿਰ ਦਿਖਾਉਂਦੇ ਆ ਤੁਹਾਨੂੰ। ਜੀ ਮਿੱਤਰੋ, ਚੱਕ ਲੀਆਂ ਚਾਬੀਆਂ, ਲੈ ਆਈ ਤੂੰ ਖੋਲ ਦੇ ਚੋਬਰਾ।
ਮੈਂ ਖੋਲਦਾ।
ਲੈ ਪਾਣੀ ਤੇਰਾ ਮੈਂ ਕੱਢ ਕੇ ਲਿਆਉਣਾ।
ਲੋ ਜੀ, ਇੱਕ ਖੁੱਡਾ ਖੋਲ ਲਿਆ ਤੇ ਦਿਖਾ ਦੀਏ, ਕਰਾ ਦੀਏ ਸ਼ੌਂਕ।
ਬੱਚੇ ਉੱਤੇ ਬੈਠੇ
ਲੋ ਜੀ, ਉੱਤੇ ਚੜ ਕੇ ਜੀ ਅੱਧੇ ਪੰਜ ਕੁ ਬੱਚੇ ਤੇ ਬਾਕੀ ਵੱਡੇ ਕਬੂਤਰ ਹੈ। ਕਬੂਤਰ ਹਲੇ ਥੋੜੇ ਆ, ਹੌਲੀ ਹੌਲੀ ਕਰਾਂਗੇ ਸੈਟਅਪ ਤਿਆਰ ਆਪਣਾ।
ਜਾਲਾਂ 'ਚ ਵਾਹ ਬੱਚੇ ਉਹਨਾਂ ਤਿੰਨ ਹੀ ਲੈਣੇ ਨੇ ਵੈਸੇ ਇੱਧਰੋਂ ਤਾਂ ਗੋਲੇ ਦੇ ਪੂਰ ਨੂੰ ਛੱਡ।
ਤੇ ਜਾਲਾਂ ਵਾਲੇ ਕੱਢ ਲਿਆ। ਗਿਣਦੇ ਆ ਗਿਣਦੇ ਆ ਕਿਹੜੇ ਕਿਹੜੇ ਲੈਣੇ ਨੇ, ਕਿਹੜੇ ਕਿਹੜੇ ਲੈਣੇ ਨੇ। ਇੱਕ ਤਾਂ ਗੋਲਾ, ਦੋ ਗੋਲੇ, ਦੋ ਗੋਲੇ ਤੇ ਇੱਕ ਇਹ ਆ ਬੈਠਾ ਵਿੱਚ।
ਹਾਂ, ਇੱਕ ਉਹ ਚਿੱਟਾ, ਇੱਕ ਆ ਬੈਠਾ ਚਿੱਟਾ, ਫੜ ਲੈ ਇਹਨੂੰ। ਬਸ ਹੋਰ ਕਿਹੜਾ
ਜੀ ਮਿੱਤਰੋ, ਤਿੰਨ ਪੱਠੇ ਪੱਠੀਆਂ ਕੱਢ ਲੀਆਂ। ਪੱਠੇ ਇਹਦੇ ਦੋ ਨੀਲੇ ਤੇ ਇੱਕ ਇੱਕ ਗੋਲੇ ਦਾ ਭਾਈ ਹੈ।
ਮੈਂ ਨਟ ਲਾਉਣ ਦੀ ਲੋੜ ਨਹੀਂ ਕਿ
ਇਹਦਾ ਕਿਹਦਾ ਮੈਂ ਦਿਖਾਣਾ, ਇਹਦਾ ਭਾਈ ਹੈ ਬਾਬਿਓ। ਇਹ ਇਹ ਦੋਨੇ ਭਾਈ ਨੇ ਤੇ ਇਹ ਹੋਰ ਬਰੀਡ ਚੋਂ ਹੈ।
ਉਹਦਾ ਭਾਈ ਭੱਜ ਗਿਆ।
ਤੇ ਬਾਅਦ ਚ ਕਰਾ ਦਾਂਗੇ ਅੱਛੀ ਤਰ੍ਹਾਂ ਸ਼ੌਂਕ, ਇੱਕ ਵਾਰੀ ਧੁੱਪ ਲਵਾ ਦਈਏ। ਸ਼ੌਂਕ ਤਾਂ ਇਹਨਾਂ ਦਾ ਕਰਾ ਦਿੰਨੇ ਆ। ਚਲੋ ਇੰਨੇ ਉਹ ਲਾਈ ਜਾਂਦਾ ਤਾਂ ਕਰਕੇ ਮੈਂ ਕਿਹਾ। ਲਓ ਜੀ, ਕਰੋ ਚੈੱਕ, ਆ ਤਿੰਨੋਂ ਪੱਠੀਆਂ ਨੇ ਤੇ ਇਹ ਇਹ ਕਬੂਤਰ ਬਣ ਸਕਦਾ ਸ਼ਾਇਦ, ਹਜੇ ਕਨਫਰਮ ਨਹੀਂ ਹੈਗਾ।
ਉਹ ਅੱਛੀ ਤਰ੍ਹਾਂ ਨਹੀਂ ਪਿਆ ਸੱਚ ਉਹ ਵਿੱਚ ਓਏ ਹੈ
ਤੇ ਇਹ ਦੋਨੋਂ ਭਾਈ ਭੈਣ ਨੇ ਲਾ ਲਓ, ਤੇ ਇਹ ਪੱਠੀ ਆ ਭੂਰੂ ਦੀ ਭੈਣ ਆਲੀ। ਤੇ ਕਲਰ ਕਰਾਂਗੇ ਠਹਿਰ ਕੇ, ਡੀਵੋਰਮਿੰਗ ਕਰਕੇ ਕਰਾਂਗੇ। ਤੇ ਉੱਤੇ ਲਾ ਦੀ ਇੱਕ ਵਾਰੀ।
ਮਿਸਤਰੀ ਆਏ ਤਾਂ
ਮਿੱਤਰੋ, ਆਏ ਹੋਏ ਸੀ ਜੀ ਫੋਨ ਠੀਕ ਕਰਾਉਣ, ਦਿਖਾ ਦੇ ਜੀ ਫੋਨ। ਲਓ ਜੀ, ਤੇ ਆਏ ਹੋਏ ਸੀ ਦੁਕਾਨ, ਪੁੱਛੀ ਜਾਂਦੇ ਆ ਫੋਨ ਮਾਰ ਕੇ ਵੀ ਕਿਹੜੀ ਹੈ, ਕਿੱਥੇ ਜੇ ਬੰਦੇ ਨੇ ਭੇਜਿਆ।
ਸਕਰੀਨ ਟੁੱਟ ਰਹੀ ਹੈ। ਕਹੋ ਹੀ ਜਿਹੜਾ।
ਕਹਿੰਦਾ ਉਹ ਦੁਕਾਨ ਤੇ ਵਗ ਜਿਓ ਤੇ ਜਾ ਕੇ ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ। ਜੀ ਮਿੱਤਰੋ, ਆ ਗਏ ਸੀ ਜੀ ਘਰੇ ਤੇ ਜਾਲ ਲਾ ਕੇ ਵਗ ਗਏ ਸੀ, ਦਿਖਾਏ ਨਹੀਂ ਸੀ ਤੁਹਾਨੂੰ। ਤੇ ਜਾਲ ਲਾਤੇ ਸੀ, ਬਾਥਰੂਮ ਵੀ ਕਰਤਾ ਸਾਫ਼, ਦਿਖਾ ਦਈਏ ਤੁਹਾਨੂੰ। ਤੇ ਕਮਰਾ ਰਹਿ ਗਿਆ, ਬਾਥਰੂਮ ਚੋਂ ਪਾਣੀ ਮਾਰ ਕੇ ਜਮਾ ਕਰਤਾ ਕਲੀਨ ਮਿੱਤਰੋ। ਲੋ ਜੀ, ਇੱਕ ਵਾਰੀ ਕਰਤਾ ਤੇ ਪੋਚਾ ਪੋਚਾ ਵੱਜ ਗਿਆ, ਫਿਰ ਜਮਾ ਸੈੱਟ ਹੋ ਜਾਊਗਾ। ਇੱਕ ਵਾਰੀ ਕਮਰਾ ਕਰ ਲਈਏ, ਫਿਰ ਦੇਖਦੇ ਹਾਂ ਕੀ ਬਣਦਾ ਕਰਦਾ। ਤੇ ਪਲੰਬਰ ਬਣਾ ਬੁਲਾਣਾ ਪਊ ਆਪਾਂ ਨੂੰ, ਆਪਣੇ ਤੋਂ ਕਿੱਥੇ ਉਹ ਹੁੰਦਾ, ਸਹੀ ਕਰ ਜੂਗਾ ਯਾਰ, ਪੱਕਾ ਕੰਮ ਕਰ ਜੂਗਾ। ਪਲੰਬਰ ਬੁਲਾ ਕੇ ਤੇ ਫਿਰ ਦੇਖਦੇ ਹਾਂ ਜੀ। ਬਾਬਿਓ, ਹੁਣ ਹੋ ਗਏ ਜੀ ਵਿਹਲੇ, ਕਮਰਾ ਕਰਤਾ ਸਾਫ਼ A to Z ਆਪਾਂ। ਲੋ ਬਾਬਿਓ, ਓਕੇ ਰਿਪੋਰਟਾਂ ਕਰਤੀਆਂ, ਕਲੀਨ ਕਰਤਾ, ਜਾਲ ਜੂਲ ਰੱਖਤਾ ਬਾਹਰ ਤੇ ਕਬੂਤਰ ਆਪਣੇ ਬੈਠੇ ਨੇ ਜਾਲਾਂ 'ਚ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਰੋਟੀ ਖਾ ਲਈ ਸੀ ਆਪਾਂ ਉੱਤੇ ਹੀ। ਤੇ ਕੱਲ ਆਏ ਸੀ ਕਮੈਂਟ ਮਿੱਤਰੋ, ਆਪਣੇ ਪਾਕਿਸਤਾਨ ਵਾਲੇ ਵੀਰਾਂ ਦਾ ਆਇਆ ਸੀ ਕਮੈਂਟ। ਬਹੁਤ ਵਧੀਆ ਲੱਗਦਾ ਜਦੋਂ ਵੀ ਕੋਈ ਕਮੈਂਟ ਕਰਦਾ। ਤੇ ਬਾਈ ਦਾ ਬਹੁਤ ਧੰਨਵਾਦ ਸਾਨੂੰ ਦੇਖਣ ਵਾਸਤੇ। ਤੇ ਹੈ ਕਿ ਨਹੀਂ, ਤੁਹਾਡੇ ਵਰਗੇ ਵੀਰ ਭਾਈ ਜੁੜਨਗੇ ਤਾਂ ਹੀ ਕੰਮ ਚੱਲੂ ਸਾਡਾ, ਹੈ ਕਿ ਨਹੀਂ? ਤੇ ਬਾਈ ਕਹਿੰਦਾ ਉਰਦੂ ਬੋਲਿਆ ਕਰੋ, ਉਰਦੂ ਇੰਨੀ ਤਾਂ ਆਉਂਦੀ ਨਹੀਂ ਸਾਨੂੰ, ਹਨਾ ਚੋਬਰਾ। ਇੰਨਾ ਕਹਿ ਦੇਣਾ ਵਾਲੇਕੁਮ ਸਲਾਮ, ਐਂ ਕਹਿੰਦੇ ਆ ਵਾਲੇਕੁਮ ਸਲਾਮ।
ਠੀਕ ਹੈ ਕਿ ਨਹੀਂ? ਐਨੀ ਸਾਨੂੰ ਆਉਂਦੀ ਨਹੀਂ, ਕਿਉਂ ਝੂਠ ਮਾਰੀਏ, ਹੌਲੀ ਹੌਲੀ ਸਿੱਖ ਲਾਂਗੇ ਤੁਹਾਡੇ ਵਰਗੇ ਭਾਈਆਂ ਤੋਂ। ਜੁੜਦੇ ਰਹੀਓ ਤੇ ਤੁਹਾਡਾ ਦਿਲੋਂ ਲਵ you, ਧੰਨਵਾਦ ਮਿੱਤਰੋ। ਤੇ ਅੱਗੇ ਦੇਖਦੇ ਹਾਂ ਕੀ ਬਣਦਾ ਕਰਦਾ। ਤੇ ਹਜੇ ਤਾਂ ਰੈਸਟ ਕਰੀ ਜਾਂਦੇ ਆ, ਬਾਥਰੂਮ ਦਾ ਕੰਮ ਪਿਆ ਹਜੇ। ਤੇ ਬੱਚੇ ਆਪਣੇ ਬੈਠੇ ਨੇ ਬਾਹਰ ਮਿੱਤਰੋ, ਇੱਕ ਇੱਕ ਆ ਰਿਹਾ ਜਾਲ ਦਿਖੀ ਜਾਂਦਾ, ਇੱਕ ਪਰਲੀ ਸਾਈਡ ਥੋੜਾ ਜਿਹਾ। ਤੇ ਜਿਵੇਂ ਜਿਵੇਂ ਕਰਾਂਗੇ ਕੰਮ ਉਵੇਂ ਉਵੇਂ ਸ਼ੇਅਰ ਕਰਦੇ ਰਵਾਂਗੇ। ਲਓ ਜੀ ਮਿੱਤਰੋ, ਮੈਂ ਕਿਹਾ ਦਿਖਾ ਦਈਏ ਬਾਥਰੂਮ। ਲਓ ਜੀ, ਜਮਾ ਓਕੇ ਰਿਪੋਰਟ ਕਰਤੀ। ਤੇ ਉਹ ਟੂਟੀ ਜਿਹੜੀ ਹੈਗੀ ਆ ਨਾ, ਲੀਕ ਜੀ ਕਰਦੀ ਆ, ਥੋੜਾ ਚੋਂਦਾ ਪਾਣੀ, ਆਵਾਜ਼ ਵੀ ਆਈ ਜਾਂਦੀ ਹੋਊਗੀ। ਆ ਸੁਣੋ, ਆ ਦੇਖੋ। ਬਾਕੀ ਸਭ ਟੈਲਾਂ ਟੂਲਾਂ ਕਰਤੀਆਂ ਕਲੀਅਰ। ਤੇ ਇੱਧਰ ਆਪਣੀ ਸੀਟ ਆ ਜਾਊਗੀ, ਤੁਹਾਨੂੰ ਪਤਾ ਹੀ ਹੈ। ਤੇ ਵਧੀਆ ਯੂਜ਼ ਕਰਿਆ ਕਰਾਂਗੇ ਇਹਨੂੰ, ਥੱਲੇ ਜਾਣਾ ਪੈਂਦਾ ਸੀ ਨਹੀਂ ਤਾਂ। ਤੇ ਕਮਰਾ ਵੀ ਕਰਤਾ ਓਕੇ ਰਿਪੋਰਟ। ਤੇ ਚੋਬਰ ਦਰਜਾ ਜੀਆਂ ਭਰੀ ਜਾਂਦਾ ਯਾਰ ਗੇਟ ਤੇ, ਮੈਂ ਕਿਹਾ ਭਰ ਦੇ ਯਾਰ, ਪੱਕਾ ਕੰਮ ਹੋ ਜੂਗਾ। ਲੋ ਜੀ, ਆ ਸਾਈਡਾਂ ਤੇ ਆ ਦਿਖਾ ਦਿਆਂ ਤੁਹਾਨੂੰ, ਆ ਸਾਈਡਾਂ ਤੇ ਦਰਜਾਂ ਜੀ ਸੀਗੀਆਂ, ਉੱਚੀ ਨੀਵੀਂ ਕੰਧ ਸੀ ਨਾ ਥੋੜੀ ਜਿਹੀ, ਤਾਂ ਕਰਕੇ ਦਰਜ ਜੀ ਸੀ, ਸੈੱਟ ਹੋ ਗਿਆ ਹੁਣ।
ਜਦੋਂ ਮੀਂਹ ਗੁੱਦ ਲਿਆ ਕਹਿੰਦਾ ਇਹ ਗੁੱਦ ਨਹੀਂ ਬਣਾ ਸਕਦਾ ਸੀ ਮੈਂ।
ਮਿਸਤਰੀਆਂ ਵੀ ਤੂੰ ਕੁਛ ਕਰ ਸਕਦਾ, ਹੁਣ ਤੂੰ ਖੁੱਡਾ ਪਾਤਾ ਐਡਾ ਚੌੜਾ ਲੰਬਾ, ਤੂੰ ਤਾਂ ਕੁਛ ਮਰਜ਼ੀ ਕਰ ਸਕਦਾ।
ਕਿਵੇਂ ਐ ਜੇ ਕਿ ਬੋਲਣ
ਲੁੱਕ ਬਾਕੀ ਆਈ ਜਾਂਦੀ ਤੇਰੀ ਯਾਰ।
ਹੈ
ਖੜ ਜਾ ਗਿਆ, ਥੰਬਨੇਲ ਕੱਢ ਦਿੰਦੇ ਯਾਰ।
ਲੁੱਕਾ ਜਿਵੇਂ ਜਾਵਾਂ ਗਾਡਰ। ਅੱਜ ਚਾਹ ਪੀਤੀ ਇਹਨਾਂ ਨੇ।
ਥੰਬਨੇਲ ਕੱਢੀ ਹੈਗੇ ਥੰਬਨੇਲ।
ਖੜ ਜਾ, ਦੇਖ ਸਹੀ ਲੱਗਦਾ ਨਾ।
ਹੂੰ
ਇੱਕ ਵਾਰ ਕਰ ਲਈਏ ਕਰ।
ਕੀ ਮੇਰੇ ਵੀਰੋਂ, ਤੇ
ਪਬਜੀ ਚ ਮੋਰ ਬਣਾਤਾ ਈ।
ਕੀ ਰਹਿਣ ਦੇ, ਕਿੰਨੀ ਵਾਰੀ ਕੁੱਟ ਖਾਈ ਹੈ ਤੂੰ
ਤੂੰ ਰਹਿਣ ਦੇ, ਦੋ ਦੋ ਕਿਲੋ ਦੇ ਤੇਰੇ ਯਾਰ, ਦਿਮਾਗ ਨਾ ਖਰਾਬ ਕਰ।
ਦੱਸੀ ਆਪਣੇ ਸ ਕੀ ਹੋਰ ਹੈਗੀ ਨਾ ਕਰਤੀ ਤੇਰੇ ਕੋਲ?
ਦੋ ਕਿਲੋ ਦੇ ਛੇਤੀ ਆਇਆ ਕਾਰਤਿਕਾ, ਕੱਟ ਇਹਨੂੰ ਯਾਰ, ਛੇਤੀ ਆ।
ਨਾ ਕਾਰ ਅਠਾਨਵੇਂ ਹੈ। ਆ ਗਿਆ, ਆ ਗਿਆ। ਹਾਂਜੀ ਮਿੱਤਰੋ, ਤੇ ਬਾਗੇ ਸੀ ਫੋਨ ਲੈਣ, ਜਿਹੜਾ ਸਵੇਰੇ ਦੇ ਕੇ ਨਹੀਂ ਆਏ ਸੀ, ਸੈੱਟ ਕਰਤਾ ਸੀ ਤੇ ਚੱਕਣ ਲੱਗ ਗਏ ਸੀ, ਦਾਣੇ ਦੂਣੇ ਧਰਤੇ ਸੀ, ਓਕੇ ਰਿਪੋਰਟਾਂ ਕਰਤੀਆਂ ਸੀ। ਬਾਕੀ ਦਿਖਾ ਦਈਏ ਤੁਹਾਨੂੰ, ਇੱਧਰੋਂ ਤਾਂ ਟਰੇ ਚੱਕ ਲਈ ਸੀ ਆਪਾਂ ਤੇ ਇੱਧਰੋਂ ਰਹਿ ਗਈ ਬਾਬਿਓ, ਉਹ ਪਈ ਦਿਖਦੀ ਹੋਵੇ ਜੇ, ਉਹ ਪਈ, ਜ਼ੂਮ ਕਰਕੇ ਦਿਖਾ ਦਈਏ, ਉਹ ਪਈ। ਚਲੋ ਕੋਈ ਨਾ ਬਾਬਿਓ, ਸਵੇਰੇ ਦੇਖਦੇ ਹਾਂ ਕੀ ਬਣਦਾ ਕਰਦਾ। ਤੇ ਸਲਾਹ ਤਾਂ ਪਹਿਲਾਂ ਬਾਬੇ ਐਵੇਂ ਸੀਗੀ ਆਪਣੀ ਤੇ ਬਈ ਡਿਵੋਰਮਿੰਗ ਕਰਨੀ ਸੀ ਬੱਚਿਆਂ ਦੀ। ਡਿਵੋਰਮਿੰਗ ਹੁਣ ਕਿਵੇਂ, ਟਰੇ ਦਾ ਵਿੱਚ ਹੀ ਛੱਡਤੀ, ਭੁੱਲ ਗਏ ਛੇਤੀ ਛੇਤੀ ਚ, ਤਾਂ ਕਰਕੇ। ਚਲੋ ਦੇਖ ਲਾਂਗੇ, ਨਹੀਂ ਤਾਂ ਜਾਲ ਜਦੋਂ ਧੁੱਪ ਲਵਾ ਦਾਂਗੇ, ਪਰਸੋਂ ਕਰ ਲਾਂਗੇ ਡਿਵੋਰਮਿੰਗ, ਕੋਈ ਦਿੱਕਤ ਵਾਲੀ ਗੱਲ ਨਹੀਂ ਇੰਨੀ ਤਾਂ। ਤੇ ਚਲੋ ਦੇਖਦੇ ਆ ਬਾਬੇ ਕੀ ਬਣਦਾ ਤੇ ਮਿਲਦੇ ਆ ਕੱਲ ਵਾਲੇ ਵਲੋਗ 'ਚ। ਤੇ ਹੁਣ ਤਾਂ ਬਸ ਕੱਢਾਂਗੇ ਕਬੂਤਰ, ਡਾ ਡਾਵਾਂ ਡੂਆਂ ਡਾਇਆ ਕਰਾਂਗੇ, ਕੱਢ ਦਾਂਗੇ ਮਤਲਬ ਡਾਇਆ ਡੂਇਆ, ਰੰਗ ਰੁੰਗ ਲਾ ਕੇ, ਓਕੇ ਰਿਪੋਰਟਾਂ ਕਰਕੇ, ਠੀਕ ਹੈ ਕਿ ਨਹੀਂ? ਚਲੋ ਮਿਲਦੇ ਆ ਫਿਰ ਕੱਲ ਵਾਲੇ ਵਲੋਗ 'ਚ, ਸਾਰੇ ਵੀਰਾਂ ਨੂੰ ਬਾਏ ਬਾਏ।